ਹੈ ਜਿਨ੍ਹਾਂ ਦੇ ਵਿੱਚ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਜੀ ਦੇ ਜਿਹੜੇ ਟਿਕਾਣੇ ਆ ਜਾਂ ਉਹਨਾਂ ਦੇ ਘਰ ਜਾਂ ਦਫ਼ਤਰ ਦੇ ਵਿੱਚ ਵੀ ਕਹਿੰਦੇ ਰੇਡ ਕੀਤੀ ਗਈ ਹੈ, ਕਿਸ ਤਰ੍ਹਾਂ ਦੇਖਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਬਹੁਤ ਮਾੜੀ ਗੱਲ ਹੈ ਬੀਜੇਪੀ ਵਾਲਿਆਂ ਵਾਸਤੇ। ਆਮ ਆਦਮੀ ਪਾਰਟੀ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਹਿਲਾਂ ਸਾਡੇ ਮਾਨਯੋਗ ਕੇਜਰੀਵਾਲ ਸਾਹਿਬ ਦੇ ਉੱਤੇ ਇਹਨਾਂ ਨੇ ਦੇਖੋ ਸ਼ਿਕੰਜਾ ਕੱਸਿਆ, ਕੁਛ ਨਹੀਂ ਨਿਕਲਿਆ।
ਹਾਂਜੀ
ਸਿਸੋਦੀਆ ਸਾਹਿਬ ਤੇ ਕੱਸਿਆ, ਕੁਛ ਨਹੀਂ ਨਿਕਲਿਆ।
ਹਾਂਜੀ
ਠੀਕ ਹੈ, ਹੁਣ ਬੇਸਿਕਲੀ ਇਹ ਇੱਕ ਪੰਜਾਬ ਨੂੰ ਪੈਨਿਕ ਮਾਹੌਲ ਬਣਾ ਰਹੇ ਆ ਬੀਜੇਪੀ ਵਾਲੇ ਵੀ ਅਸੀਂ ਜਿਹੜੀ ਇਹ ਸਾਡੀ ਈਡੀ, ਸੀਬੀਆਈ, ਜੋ ਇਹਨਾਂ ਦੇ ਮਤਲਬ ਇਹ ਏਜੰਸੀਜ਼ ਨੇ, ਇਹਨਾਂ ਨੂੰ ਇਹ ਸੋਚਦੇ ਨੇ ਵੀ ਇਹ ਏਜੰਸੀਆਂ ਸਾਡੀਆਂ ਵਿਰਾਸਤੀ ਸਾਨੂੰ ਮਿਲੀਆਂ ਨੇ, ਜੋ ਅਸੀਂ ਚਾਹਾਂਗੇ ਇਹ ਉਸ ਤਰੀਕੇ ਨਾਲ ਇਹ ਏਜੰਸੀਆਂ ਸਾਡੇ ਕਹੇ 'ਤੇ ਚੱਲਣਗੀਆਂ।
ਹਾਂਜੀ ਹਾਂਜੀ
ਪਰ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਵੀ ਇਹ ਜੋ ਇਹ ਧੱਕੇਸ਼ਾਹੀ, ਨਰਾਦਰੀ, ਜਿਹੜਾ ਤੁਗਲਕੀ ਫਰਮਾਨ ਹਰੇਕ ਦੇ ਜਿਹਦੇ ਮਰਜ਼ੀ ਜਾ ਕੇ, ਈਡੀ ਨੂੰ ਤਾਂ ਇੰਨਾ ਕਿ ਇਹਨਾਂ ਨੇ ਐ ਬਣਾਤਾ ਜਿਵੇਂ ਉਹ ਇੱਕ ਘਰਾਂ 'ਚ ਵੇਚਣ ਵਾਲੇ ਹੁੰਦੇ ਨੇ ਵੀ ਆ ਜਿਵੇਂ ਹਾਕਰਸ ਹੁੰਦੇ ਨੇ, ਸਟਰੀਟ ਹਾਕਰਸ ਬਣਾਤੇ, ਜਿਹਦੇ ਮਰਜ਼ੀ ਘਰ 'ਚ।
ਹਾਂਜੀ ਹਾਂਜੀ ਹਾਂਜੀ
ਮਤਲਬ ਇੱਕ ਐਡੀ ਵੱਡੀ ਏਜੰਸੀ ਦਾ ਤੁਸੀਂ ਕਿਰਦਾਰ ਕਿੱਥੇ ਲੈ ਕੇ ਖੜਾ ਕਰਤਾ ਔਰ ਨਿਕਲਦਾ ਵੀ ਕੁਛ ਨਹੀਂ।
ਹਾਂਜੀ
ਸਭ ਤੋਂ ਵੱਡੀ ਗੱਲ, ਜਾਂ ਤਾਂ ਹੋਵੇ ਵੀ ਈਡੀ ਨੇ ਇੰਨੀਆਂ ਮੱਲਾਂ ਮਾਰੀਆਂ ਵੀ ਉਹ 'ਚੋਂ ਫਲਾਣੇ ਕੋਲੋਂ ਇੰਨੇ ਹਜ਼ਾਰ ਕਰੋੜ, ਸੌ ਕਰੋੜ, ਪੰਜ ਸੌ ਕਰੋੜ ਮਿਲਿਆ, ਫਿਰ ਤਾਂ ਅਸੀਂ ਗੱਲ ਕਰੀਏ।
ਹਾਂਜੀ ਹਾਂਜੀ ਹਾਂਜੀ
ਪਰ ਉਹ ਕੀ ਕਰਨ, ਉਹਨਾਂ ਨੂੰ ਜਦੋਂ ਉੱਤੋਂ ਉਹਨਾਂ ਦੇ ਆਕਾ ਭੇਜਦੇ ਆ, ਉਹਨਾਂ ਨੂੰ ਮਜਬੂਰਨ ਆਉਣਾ ਪੈਂਦਾ।
ਹਾਂਜੀ ਅੱਛਾ।
ਪਰ ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਆਮ ਆਦਮੀ ਪਾਰਟੀ ਦੀ ਜਿਹੜੇ ਲੋਕ ਨੇ, ਸਾਡੇ ਲੋਕਾਂ ਦੀ ਪਸੰਦ ਦੀ ਚੁਣੀ ਹੋਈ ਸਰਕਾਰ ਆ, ਇਹ ਬਿਲਕੁਲ ਮੋਦੀ ਸਾਹਿਬ ਭੁੱਲ ਜਾਣ ਇਸ ਚੀਜ਼ ਨੂੰ ਵੀ ਅਸੀਂ ਇੱਦਾਂ ਦੇ ਡਰਾਬੇ ਦੇ ਕੇ ਸਾਡੇ ਸਾਂਸਦਾਂ ਨੂੰ, ਸਾਡੇ ਮੁੱਖ ਮੰਤਰੀ ਸਾਹਿਬ ਨੂੰ ਜਾਂ ਸਾਡੇ ਡਿਪਟੀ ਸੀ ਐਮ ਸਾਹਿਬ ਨੂੰ ਜਾਂ ਹੋਰ ਸਾਡੇ ਲੀਡਰ ਸਾਹਿਬਾਨ ਨੂੰ, ਜਿਨ੍ਹਾਂ ਨੂੰ ਇਹ ਆਉਣ ਵਾਲੇ ਦਿਨਾਂ 'ਚ ਵੀ ਸਾਨੂੰ ਖਦਸ਼ਾ ਵੀ ਕਈਆਂ ਦੇ ਉੱਤੇ ਹੋਰ ਵੀ ਇਹ ਇੱਦਾਂ ਦੇ ਮਤਲਬ ਐਕਸ਼ਨ ਕਰ ਸਕਦੇ ਆ, ਪਰ ਨਿਕਲਦਾ ਵਿੱਚੋਂ ਕੀ ਹੈ? ਕੁਛ ਵੀ ਨਹੀਂ। ਇਸ ਕਰਕੇ ਬਹੁਤ ਮੈਂ ਭਾਰੀ ਸ਼ਬਦਾਂ 'ਚ ਅਸੀਂ ਇਸ ਚੀਜ਼ ਦੀ ਨਿਖੇਧੀ ਕਰਦੇ ਹਾਂ ਕਿ ਇਹ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ। ਲੋਕਤੰਤਰ ਦਾ ਘਾਣ ਹੈ। ਲੋ ਲੋਕਤੰਤਰ ਦੀ ਇਹ ਲੋਕਾਂ ਨੇ ਬਣਾਈ ਹੋਈ, ਆਪਣੀ ਚੁਣੇ ਹੋਏ ਲੋਕਾਂ ਦੀ ਸਰਕਾਰ ਹੈਗੀ ਆ ਅਤੇ ਸਾਨੂੰ ਕੰਮ ਕਰਨ ਦੇਣ। ਅਸੀਂ ਪੰਜਾਬ ਵਾਸਤੇ ਕੰਮ ਕਰਨਾ ਚਾਹੁੰਦੇ ਹਾਂ, ਦਿੱਲੀ ਵਾਸਤੇ ਕੰਮ ਕਰਨਾ ਚਾਹੁੰਦੇ ਹਾਂ, ਹਰਿਆਣੇ 'ਚ ਚੋਣਾਂ ਹੋਈਆਂ, ਹਰਿਆਣੇ 'ਚ ਕੰਮ ਕਰਨਾ ਚਾਹੁੰਦੇ ਹਾਂ, ਜੰਮੂ ਕਸ਼ਮੀਰ ਚੋਣਾਂ ਹੋਈਆਂ, ਮਤਲਬ ਜਿੱਥੇ ਜਿੱਥੇ ਦੇਸ਼ ਦੇ ਵਿੱਚ ਕੇਜਰੀਵਾਲ ਸਾਹਿਬ ਆਪਣਾ ਜਾ ਕੇ ਪਰਚਮ ਲਹਿਰਾਏ ਆ, ਉੱਥੇ ਅਸੀਂ ਸਾਡੇ ਐਮ ਐਲ ਏ ਬਣੇ ਨੇ। ਇਸ ਚੀਜ਼ ਦਾ ਹੀ ਕਹਿੰਦੇ ਨਾ ਵੀ ਡਰ ਆ ਉਹਨਾਂ ਨੂੰ ਕਿ ਕੇਜਰੀਵਾਲ ਸਾਹਿਬ ਬਾਹਰ ਆ ਗਏ ਕਿ ਪਤਾ ਨਹੀਂ ਹੁਣ ਕੀ ਕਰ ਲੈਣਗੇ। ਉਹਨਾਂ ਨੇ ਤਾਂ ਇੱਕ ਦੇਸ਼ ਭਗਤ ਬੰਦੇ ਨੇ ਉਹ, ਉਹਨਾਂ ਨੇ ਤਾਂ ਦੇਸ਼ ਭਗਤੀ ਦੇ ਉੱਤੇ ਇੱਕ ਇਨਕਲਾਬੀ ਲਹਿਰ ਚੋਂ ਨਿਕਲਿਆ ਇਨਸਾਨ ਆ ਅਤੇ ਉਹਨੇ ਇਨਕਲਾਬੀ ਲਹਿਰ ਚੋਂ ਨਿਕਲ ਕੇ ਜੋ ਉਹਨੇ ਆਪਣੇ ਦੇਸ਼ ਦਾ ਇੱਕ ਸੁਪਨਾ ਸੰਜੋਇਆ ਹੋਇਆ ਵੀ ਇਹਨੂੰ ਵਧੀਆ ਇੱਕ ਸੋਨੇ ਦੀ ਚਿੜੀਆ ਵਾਲਾ ਦੇਸ਼ ਬਣਾਉਣਾ ਔਰ ਕਰਪਸ਼ਨ ਫਰੀ ਦੇਸ਼ ਬਣਾਉਣਾ, ਉਹਦੇ ਤਹਿਤ ਉਹ ਕੇਜਰੀਵਾਲ ਸਾਹਿਬ ਅਤੇ ਸਾਡੀ ਸਾਰੀ ਟੀਮ ਕੰਮ ਕਰਨ ਲੱਗੀ ਹੋਈ ਆ।
ਸਰ, ਅੱਜ ਉਹਨਾਂ ਨੇ ਐਮਪੀ ਸੰਜੀਵ ਅਰੋੜਾ ਜੀ ਨੇ ਵੀ ਇੱਕ ਟਵੀਟ ਕੀਤਾ, ਉਹ ਕਹਿੰਦੇ ਮੈਂ ਕਾਨੂੰਨ ਪਸੰਦ ਵਿਅਕਤੀ ਹਾਂ, ਕਹਿੰਦੇ ਜੋ ਵੀ ਮੇਰੇ ਤੋਂ ਪੁੱਛਿਆ ਜਾਊਗਾ ਮੈਂ ਉਹਦੀ ਜਾਣਕਾਰੀ।
ਦੇਖੋ, ਉਹ ਇੱਕ ਬਹੁਤ ਹੀ ਵਧੀਆ ਕਿਸਮ ਦੇ ਸਾਡੇ ਮੈਂਬਰ ਪਾਰਲੀਮੈਂਟ ਨੇ ਔਰ ਮੈਂ ਤੁਹਾਨੂੰ ਦੱਸਦਾ ਅਰੋੜਾ ਸਾਹਿਬ ਬਾਰੇ, ਪਿੱਛੇ ਚੌਦਾਂ ਕਰੋੜ ਰੁਪਈਆ ਉਹਨਾਂ ਨੇ ਇੱਕ ਗਰੀਬ ਬੱਚੇ ਦੇ ਇਲਾਜ 'ਤੇ ਲਾਇਆ।
ਕਰਪਟ ਬੰਦਾ ਕੋਈ ਨਹੀਂ ਲਾਉਂਦਾ ਜੀ, ਕਿਸੇ ਨੂੰ ਪੰਜ ਰੁਪਈਏ ਨਹੀਂ ਦਿੰਦਾ, ਠੀਕ ਹੈ। ਸਿਵਲ ਹਸਪੀਟਲ ਦੇ ਵਿੱਚ ਉਹ ਸਾਰਾ ਆਪਣਾ ਪੈਸਾ ਸੀ ਐਸ ਆਰ ਦਾ ਜਾਂ ਸਾਰਾ ਆਪਣਾ ਪੈਸਾ ਲਗਾ ਰਹੇ ਨੇ, ਪਤਾ ਨਹੀਂ ਮੇਰੇ ਖਿਆਲ ਕਿੰਨੇ ਕਰੋੜਾਂ ਰੁਪਈਆ ਲਾ ਰਿਹਾ। ਈ ਐਸ ਆਈ ਹਸਪਤਾਲ ਸੀਗਾ, ਉਹ ਦੇਖੋ ਉਹਨਾਂ ਨੇ ਉੱਥੇ ਬੈੱਡ ਲਵਾ ਕੇ ਐਕਸਟਰਾ ਕੰਮ ਕੀਤਾ, ਮੈਂਬਰ ਪਾਰਲੀਮੈਂਟ ਰਾਜ ਸਭਾ ਦੇ ਨੇ। ਫਿਰ ਤੁਸੀਂ ਦੇਖੋ ਐਨ ਐਚ ਏ ਸਾਡਾ ਨੈਸ਼ਨਲ ਹਾਈਵੇ ਬਣ ਰਿਹਾ, ਉਹਦੇ ਵਿੱਚ ਉਹਨਾਂ ਦਾ ਕਿੱਡਾ ਵੱਡਾ ਯੋਗਦਾਨ ਆ। ਹੁਣ ਸਾਢੇ ਸੱਤ ਕਰੋੜ ਦਾ ਜਿਹੜੀਆਂ ਥੱਲੇ ਟਾਈਲਾਂ ਲੱਗਣ ਵਾਲੀਆਂ ਨੇ ਫੁੱਟਪਾਥਾਂ ਦੇ ਨਾਲ ਨਾਲ, ਗ੍ਰੀਨ ਬੈਲਟ ਹੋਣ ਵਾਲੀ ਆ। ਮਤਲਬ ਉਹ ਇੱਕ ਉਹ ਇਸ ਇਨਸਾਨ ਦੇ ਇੱਕ ਵਿਕਾਸ ਪੁਰਸ਼ ਆ ਬੰਦਾ। ਐਸੇ ਸ਼ਰੀਫ ਇਨਸਾਨ ਨੂੰ ਜਿਹੜਾ ਕਿ ਇੱਕ ਨੇਸ਼ਨ ਦੇ ਪ੍ਰਤੀ, ਸਾਡੇ ਦੇਸ਼ ਦੇ ਪ੍ਰਤੀ ਅੱਛਾ ਕੰਮ ਕਰਨਾ ਚਾਹੁੰਦਾ, ਜੇ ਅੱਜ ਉਹਨੂੰ ਇੱਦਾਂ ਇਹ ਪ੍ਰੈਸ਼ਰ ਪਾ ਕੇ ਸੋਚਣਗੇ ਵੀ ਅਸੀਂ ਸਨੀ ਸਾਹਿਬ ਨੂੰ ਇੱਦਾਂ ਈ ਡੀ ਤੋਂ ਡਰਾਵਾ ਦਵਾਵਾਂਗੇ, ਇਹ ਇੱਦਾਂ ਨਹੀਂ ਅਸੀਂ ਡਰਨ ਵਾਲੇ ਹੈਗੇ।
ਜਿੱਦਾਂ ਤੁਸੀਂ ਕਿਹਾ, ਤੁਹਾਨੂੰ ਲੱਗਦਾ ਕਿ ਖਦਸ਼ਾ ਵਾ ਵੀ ਹੋਰ ਸੀਨੀਅਰ ਲੀਡਰ ਜਿਹੜੇ ਨੇ ਰਡਾਰ ਤੇ ਨੇ ਜਾਂ ਮੁੱਖ ਮੰਤਰੀ ਪੰਜਾਬ ਦੀ ਗੱਲ ਕੀਤੀ,
ਆ ਬਿਲਕੁਲ, ਜਿਸ ਤਰੀਕੇ ਦੇਖੋ ਕਿਸ ਇਹ ਇਹਨਾਂ ਦਾ ਕੰਮ ਇਹਨਾਂ ਪਤਾ ਹੀ ਲੱਗਦਾ, ਸਵੇਰੇ ਸੱਤ ਵਜੇ ਆ ਕੇ ਖੜ੍ਹ ਜਾਂਦੇ ਨੇ ਇਹ। ਇਹਨਾਂ ਜੋ ਉੱਤੋਂ ਕਮਾਂਡ ਇਹਨਾਂ ਦੇ ਆਕਾ ਦਿੰਦੇ ਨੇ, ਉਸ ਹਿਸਾਬ ਨਾਲ ਇਹਨਾਂ ਨੇ ਆ ਕੇ ਕੰਮ ਸ਼ੁਰੂ ਕਰ ਦਿੰਦੇ ਨੇ ਇਹ।
ਲੱਗਦਾ ਕਿ ਸੀਨੀਅਰ ਲੀਡਰਾਂ ਦੇ ਉੱਤੇ ਜਿਹੜੀ ਆ ਹੋਰ ਉੱਤੇ ਜਾਂ
ਦੇਖੋ, ਜਿਸ ਤਰੀਕੇ ਦਾ ਮਾਹੌਲ ਬਣਾਇਆ ਜਾ ਰਿਹਾ, ਪੈਨਿਕ ਮਾਹੌਲ ਬਣਾਇਆ ਜਾ ਰਿਹਾ ਕਿ ਕਿਸੇ ਤਰੀਕੇ ਨਾਲ ਆਮ ਆਦਮੀ ਪਾਰਟੀ ਨੂੰ, ਆਪ ਨੂੰ ਅਸੀਂ ਜਿਹੜੀ ਹੈਗੀ ਇਹਨੂੰ ਦਬਾ ਲਈਏ, ਐਸਾ ਪ੍ਰੈਸ਼ਰ ਬਣਾ ਕੇ ਏਜੰਸੀਆਂ ਦੇ ਥਰੂ।
ਹਾਂਜੀ ਹਾਂਜੀ ਹਾਂਜੀ
ਪਰ ਇਹ ਆਮ ਆਦਮੀ ਪਾਰਟੀ ਇੱਕ ਇਨਕਲਾਬੀ ਪਾਰਟੀ ਹੈਗੀ ਆ, ਅੰਨਾ ਹਜ਼ਾਰੇ ਦੀ ਪਾਰਟੀ ਚੋਂ ਨਿਕਲੀ ਹੋਈ ਪਾਰਟੀ ਆ, ਇਸ ਕਰਕੇ ਇਹ ਜਲਦੀ ਜਿਹੜੇ ਦੱਬਣ ਵਾਲੀ ਪਾਰਟੀ ਨਹੀਂ ਹੈਗੀ।
ਲਾ ਵੀ।